ਲੋਕ ਕਹਿੰਦੇ ਨੇ ਕਿ ਇਹ ਯੂਟਿਊਬਰ ਨੇ, ਕੋਈ ਪੱਤਰਕਾਰ ਨਹੀਂ ਹੈਗੇ। ਸੱਚ ਬੋਲਣ ਲਈ ਕੋਈ ਸਰਟੀਫਿਕੇਟ ਦੀ ਲੋੜ ਹੈਗੀ ਕਿ ਨਹੀਂ?
ਲੋਕਤੰਤਰ ਹੈ, ਆਪਣੀ ਮਰਜ਼ੀ ਦੇ ਨਾਲ ਬੋਲ ਸਕਦੇ ਆ, ਖਾ ਪੀ ਸਕਦੇ ਆ, ਘੁੰਮ ਫਿਰ ਸਕਦੇ ਆ, ਜੋ ਮਰਜ਼ੀ ਕਰੀਏ, ਮਰਿਆਦਾ ਦੇ ਵਿੱਚ ਰਹਿ ਕੇ ਅਸੀਂ ਹਰ ਇੱਕ ਕੰਮ ਨੂੰ ਕਰ ਸਕਦੇ ਆ।
ਹੂੰ ਜੀ ਹੂੰ ਜੀ
ਠੀਕ ਹੈ ਨਾ ਜੀ? ਇਹ ਗੱਲਾਂ ਇਹ ਜੋ ਮਰਜ਼ੀ ਬਣਾਈ ਜਾਣ ਜੀ, ਅਸੀਂ ਬਹੁਤ ਇਦਾਂ ਉਦਾਂ, ਪਰ ਇਹ ਲੋਕਤੰਤਰ ਹੈ, ਡੈਮੋਕ੍ਰੇਸੀ ਹੈ। ਇਹ ਤਾਂ ਫਿਰ ਡਿਕਟੇਟਰਸ਼ਿਪ ਆ ਜਿੱਦਾਂ ਇਹ ਪਰਚੇ ਦਰਜ ਕਰੀ ਜਾਂਦੇ, ਇਹ ਤਾਂ ਤਾਨਾਸ਼ਾਹੀ ਹੈ।
ਹੂੰ ਹੂੰ ਜੀ
ਜਦੋਂ ਕਿਸਾਨੀ ਅੰਦੋਲਨ ਹੋਇਆ ਤਾਂ ਉਦੋਂ media ਬੋਲਿਆ ਨਹੀਂ, ਸਭ ਤੋਂ ਵੱਧ punjab ਦਾ media ਬੋਲਿਆ।
ਬਿਲਕੁਲ। ਹੂੰ
ਤਾਂ ਹੁਣ ਮਨਰੇਗਾ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਆ, ਕੀ ਗੱਲ ਅਸੀਂ ਉਹਨੂੰ ਕਵਰ ਨਹੀਂ ਕਰਦੇ?
ਹੂੰ ਕਿਵੇਂ ਦੇਖਦੇ ਹੋ ਲੋਕਾਂ ਦੀਆਂ ਇਹਨਾਂ ਗੱਲਾਂ ਨੂੰ ਕਿ ਇਹਨਾਂ ਕੋਲ ਕਿਹੜਾ ਕੋਈ news channel ਦਾ ਕੋਈ ਸਰਟੀਫਿਕੇਟ ਆ ਜਾਂ ਕੋਈ ਡਿਪਲੋਮਾ ਡਿਗਰੀ ਹੈ ਜੀ ਇਹਨਾਂ ਕੋਲ?
ਦੇਖੋ, ਜਿੱਥੇ ਤੱਕ ਗੱਲ ਹੈ ਕਿ ਇਹਨਾਂ ਤੋਂ ਕਿਹੜੇ ਲਾਇਸੈਂਸ ਨੇ ਜਾਂ ਇਹਨਾਂ ਦੀ ਕਿਹੜੀ ਡਿਗਰੀ ਹੈ, ਮੈਂ ਤਾਂ ਲੋਕਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਗੱਲ ਕਿ ਅਸੀਂ ਲੋਕਾਂ ਦੀ, ਅਸੀਂ ਸਮਾਜਿਕ ਹਿੱਤਾਂ ਦੀ ਕੋਈ ਗੱਲ ਨਹੀਂ ਚੱਕ ਸਕਦੇ।
ਜੀ ਜੀ
ਤਾਂ ਇਹਨਾਂ ਨੂੰ ਫਿਰ ਵੀ ਜਿਹੜੇ S H O, D S P, S S P ਤੱਕ ਆਈ ਪੀ ਐਸ ਲੋਬੀ ਇਹਨਾਂ ਨੂੰ ਸਲੂਟ ਮਾਰਦੀ ਆ।
ਹੂੰ
ਮੈਂ ਤਾਂ ਹੈਰਾਨ ਆ ਉਹਨਾਂ ਲੋਕਾਂ ਤੋਂ ਕਿ ਉਦੋਂ ਲੀਡਰਾਂ ਨੂੰ ਵੀ ਪੁੱਛਿਆ ਕਰੋ, ਭਾਈ ਤੁਹਾਡੇ ਤੋਂ ਕਿਹੜੀ ਡਿਗਰੀ ਆ ਕਿ ਜਿਹੜੇ ਤੁਸੀਂ ਹੁਣ ਸਮਾਜ ਦੇ ਵਿੱਚ ਖੜੇ ਹੋਏ ਹੋ, ਤੁਸੀਂ ਕਹਿੰਦੇ ਸਾਨੂੰ ਵੋਟਾਂ ਪਾ ਕੇ ਤੁਸੀਂ ਸਾਨੂੰ ਇੱਕ ਮੌਕਾ ਦਿਓ, ਅਸੀਂ ਤੁਹਾਡੇ ਸਾਰੇ ਰੋਗ ਕਸ਼ਟ ਦੁੱਖ ਦੂਰ ਕਰ ਦਿਆਂਗੇ, ਤੁਹਾਡੀਆਂ ਸਮੱਸਿਆਵਾਂ ਨੂੰ ਦੂਰ ਕਰ ਦਿਆਂਗੇ।
ਹੂੰ ਬਿਲਕੁਲ। ਹੂੰ ਹੂੰ
ਕਦੀ ਇਹਨਾਂ ਲੋਕਾਂ ਨੇ ਉਹਨਾਂ ਲੀਡਰਾਂ ਨੂੰ ਪੁੱਛਿਆ?
HoshiarPUR news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ preet grewal. ਦੋਸਤੋ, ਚੜ੍ਹਦੀ ਸਵੇਰ ਆਪਾਂ ਜੇ ਨਵੇਂ ਸਾਲ ਦੀ ਗੱਲ ਕਰੀਏ ਤਾਂ punjab ਸਰਕਾਰ ਵੱਲੋਂ ਕੁਝ ਪੱਤਰਕਾਰਾਂ ਸਮੇਤ ਦਸ ਲੋਕਾਂ ਦੇ ਉੱਪਰ ਲੁਧਿਆਣੇ ਵਿਖੇ ਐਫ ਆਈ ਆਰ ਦਰਜ ਹੁੰਦੀ ਹੈ। ਉਹ ਇਸ ਕਰਕੇ ਕਿ ਉਹਨਾਂ ਨੇ ਮੁੱਖ ਮੰਤਰੀ punjab ਜਾਣੀ ਕਿ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਸਵਾਲ ਕੀਤਾ ਸੀ ਕਿ ਜਿਹੜਾ ਤੁਹਾਡਾ ਹੈਲੀਕਾਪਟਰ ਹੈ, ਤੁਸੀਂ ਤਾਂ ਜਾਪਾਨ ਦੌਰੇ ਤੇ ਹੋ, ਉਸ ਤੋਂ ਬਾਅਦ ਉਹ ਹੈਲੀਕਾਪਟਰ ਦੀ ਵਰਤੋਂ ਕੌਣ ਕਰ ਰਿਹਾ? ਸ਼ਾਇਦ ਮੈਨੂੰ ਲੱਗਦਾ ਹੈ ਸੀਐਮ ਸਾਹਿਬ ਨੂੰ ਇਹ ਗੱਲ ਚੁੱਭ ਗਈ ਕਿ ਉਹਨੇ ਪੱਤਰਕਾਰਾਂ ਨੇ ਮੈਨੂੰ ਸਵਾਲ ਕਿਉਂ ਕੀਤਾ। ਪਰ ਜਦੋਂ ਇਹ ਪੋਸਟਾਂ ਵਾਇਰਲ ਹੁੰਦੀਆਂ ਨੇ ਫੇਸਬੁੱਕ ਸੋਸ਼ਲ media ਪਲੇਟਫਾਰਮ ਦੇ ਉੱਪਰ, ਕੁਝ ਲੋਕਾਂ ਨੇ ਪੋਜ਼ਿਟਿਵ ਕਮੈਂਟ ਦੇ ਨਾਲ ਨਾਲ ਨੈਗੇਟਿਵ ਕਮੈਂਟ ਵੀ ਬਹੁਤ ਸਾਰੇ ਕੀਤੇ ਨੇ ਕਿ ਇਹ ਪੱਤਰਕਾਰ ਨਹੀਂ, ਇਹ ਬਲੌਗਰ ਨੇ। ਅੱਜ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸੋ ਮੇਰੇ ਸਾਰੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਮੇਰੇ ਨਾਲ hoshiarpur ਤੋਂ chetan kashyap ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਚੇਤਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੇਤਨ ਜੀ, ਪੱਤਰਕਾਰਾਂ ਦਾ ਮੁੱਦਾ ਜਿਹੜਾ ਹੈ ਬਹੁਤ ਜ਼ਿਆਦਾ ਭਖਿਆ ਹੋਇਆ ਇਸ ਸਮੇਂ। ਕੁਝ ਲੋਕ ਨੈਗੇਟਿਵ ਕਮੈਂਟ ਕਰ ਰਹੇ ਨੇ ਕਿ ਇਹ ਕੋਈ ਪੱਤਰਕਾਰ ਨਹੀਂ ਹੈਗੇ, ਇਹ ਯੂਟਿਊਬਰ ਨੇ, ਇਹ ਬਲੌਗਰ ਨੇ, ਜਾਂ ਫਿਰ ਕਹਿ ਲਓ ਕਹਿੰਦੇ ਕਿ ਜਦੋਂ ਕੱਲ ਅਦਾਲਤ ਵਿੱਚ ਜਾਓਗੇ ਉੱਥੇ ਦਸਤਾਵੇਜ਼ ਚੱਲਣਗੇ, ਨਾ ਕਿ ਫੇਸਬੁੱਕ ਦੇ ਕਮੈਂਟ। ਕਿਵੇਂ ਦੇਖਦੇ ਹੋ ਲੋਕਾਂ ਦੀਆਂ ਇਹਨਾਂ ਗੱਲਾਂ ਨੂੰ ਕਿ ਇਹਨਾਂ ਕੋਲ ਕਿਹੜਾ ਕੋਈ news channel ਦਾ ਕੋਈ ਸਰਟੀਫਿਕੇਟ ਆ ਜਾਂ ਕੋਈ ਡਿਪਲੋਮਾ ਡਿਗਰੀ ਹੈ ਜੀ ਇਹਨਾਂ ਕੋਲ?
ਦੇਖੋ ਪ੍ਰੀਤ ਜੀ, ਸਵਾਲ ਤੁਹਾਡਾ ਬਹੁਤ ਵਧੀਆ ਹੈ। ਤਾਂ ਮੈਂ ਸ਼ੁਰੂਆਤ ਦੇ ਵਿੱਚ ਤੁਹਾਨੂੰ ਦੱਸ ਦਿਆਂ, ਜਿਹੜੇ ਸਵਾਲ ਇਹ ਪੁੱਛਦੇ ਆ ਨਾ ਜੀ, ਜਾਂ ਜਿਹੜੇ ਕਮੈਂਟ ਕਰ ਰਹੇ ਆ ਕਮੈਂਟ ਸੈਕਸ਼ਨ ਦੇ ਵਿੱਚ, ਇਹ ਹਮਾਇਤੀ ਹੈ ਜੀ ਉਹਨਾਂ ਦੇ, ਭਾਵ ਕਿ ਭਮੱਕੜ ਜਾਂ ਦੂਜਾ ਨਾਮ ਕਹ ਲਓ ਭੇਡਾਂ, ਇਹ ਉਹ ਲੋਕ ਨੇ।
ਜੀ ਜੀ ਹਾਂ, ਤੁਸੀਂ ਕਹਿੰਦੇ ਭੇਡਾਂ ਭੇਡਾਂ ਜੀ। ਹੂੰ
ਚੰਦ ਕੁ ਲੋਕ ਹੈ, ਇੱਕਾ ਦੁੱਕਾ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਭਾਈ ਪੱਤਰਕਾਰਾਂ ਦੇ ਕੋਲ ਕਿਹੜੀ ਡਿਗਰੀ ਹੈ।
ਜੀ
ਲੋਕਾਂ ਦੇ ਸਵਾਲ ਵੀ ਵਾਜਬ ਨੇ ਪੂਰੀ ਤਰ੍ਹਾਂ ਦੇ ਨਾਲ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਮਾਮਲੇ ਜਿਹੜੇ ਇਸ ਤਰ੍ਹਾਂ ਦੇ ਵੀ ਸਾਹਮਣੇ ਆ ਰਹੇ ਨੇ ਕਿ ਕੁਝ ਲੋਕਾਂ ਵੱਲੋਂ, ਕੁਝ ਵਿਅਕਤੀਆਂ ਵੱਲੋਂ ਜਿਹੜਾ ਪੱਤਰਕਾਰਤਾ ਦੇ ਆੜ ਦੇ ਵਿੱਚ ਲੋਕਾਂ ਨੂੰ ਜਿਹੜਾ ਬਲੈਕਮੇਲ ਕੀਤਾ ਜਾਂਦਾ ਹੈ ਜੀ।
ਹੂੰ ਜੀ ਬਿਲਕੁਲ।
ਬਹੁਤ ਸਾਰੇ ਮਾਮਲੇ ਆਉਂਦੇ ਨੇ ਇਸ ਤਰ੍ਹਾਂ ਦੇ ਜੀ, ਕਿਉਂਕਿ ਤਲਾਅ ਦੇ ਵਿੱਚ ਗੰਦੀਆਂ ਚੰਗੀਆਂ ਮੱਛੀਆਂ ਪ੍ਰੀਤ ਜੀ ਹਰ ਤਰ੍ਹਾਂ ਦੀਆਂ ਹੁੰਦੀਆਂ। ਅਸੀਂ ਸਿਆਸਤ ਦੀ ਗੱਲ ਕਰ ਲਈਏ, ਅਸੀਂ ਪੱਤਰਕਾਰਤਾ ਦੀ ਗੱਲ ਕਰ ਲਈਏ, ਅਸੀਂ ਨੌਕਰੀ ਪੇਸ਼ੇ ਵਾਲੇ ਬੰਦਿਆਂ ਦੀ ਗੱਲ ਕਰ ਲਈਏ, ਚਾਹੇ ਪੁਲਿਸ ਦੀ ਗੱਲ ਕਰ ਰਹੀ ਹੈ, ਹੈਲਥ ਸੈਕਟਰ ਦੀ ਕਰ ਰਹੀ ਹੈ, ਜਿੰਨੇ ਵੀ ਹੈਗੇ A to Z ਜੀ, ਉਂਗਲਾਂ ਪੰਜ ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਜੀ। ਤਲਾਅ ਦੇ ਵਿੱਚ ਵੀ ਗੰਦੀਆਂ ਮੱਛੀਆਂ ਹੁੰਦੀਆਂ, ਚੰਗੀਆਂ ਮੱਛੀਆਂ ਵੀ ਹੁੰਦੀਆਂ ਤਾਂ ਠੀਕ ਹੈ, ਲੋਕਾਂ ਦੇ ਸਵਾਲ ਹੈ ਜਿਹੜੇ ਉਹ ਵਾਜਬ ਨੇ, ਕਿਉਂਕਿ ਲੋਕਾਂ ਦਾ ਫਤਵਾ ਜਿਹੜਾ ਮੈਨੂੰ ਲੱਗਦਾ ਹੈ ਕਬੂਲ ਕਰਨਾ ਚਾਹੀਦਾ, ਪ੍ਰਵਾਨ ਕਰਨਾ ਚਾਹੀਦਾ ਹੈ।
ਜੀ।
ਦੇਖੋ, ਜਿੱਥੇ ਤੱਕ ਗੱਲ ਹੈ ਕਿ ਇਹਨਾਂ ਤੋਂ ਕਿਹੜੇ ਲਾਇਸੈਂਸ ਨੇ ਜਾਂ ਇਹਨਾਂ ਦੀ ਕਿਹੜੀ ਡਿਗਰੀ ਹੈ ਮੈਂ ਤਾਂ ਲੋਕਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਗੱਲ ਕਿ ਅਸੀਂ ਲੋਕਾਂ ਦੀ, ਅਸੀਂ ਸਮਾਜਿਕ ਹਿੱਤਾਂ ਦੀ ਕੋਈ ਗੱਲ ਨਹੀਂ ਚੱਕ ਸਕਦੇ ਤਾਂ ਇਹਨਾਂ ਨੂੰ ਫਿਰ ਵੀ ਜਿਹੜੇ S H O, D S P, S S P ਤੱਕ ਆਈ ਪੀ ਐਸ ਲੋਬੀ ਇਹਨਾਂ ਨੂੰ ਸਲੂਟ ਮਾਰਦੀ ਆ।
ਜੀ, ਜੀ। ਹੂੰ
ਮੈਂ ਤਾਂ ਹੈਰਾਨ ਆ ਉਹਨਾਂ ਲੋਕਾਂ ਤੋਂ ਕਿ ਉਦੋਂ ਲੀਡਰਾਂ ਨੂੰ ਵੀ ਪੁੱਛਿਆ ਕਰੋ, ਭਾਈ ਤੁਹਾਡੇ ਤੋਂ ਕਿਹੜੀ ਡਿਗਰੀ ਆ ਕਿ ਜਿਹੜੇ ਤੁਸੀਂ ਹੁਣ ਸਮਾਜ ਦੇ ਵਿੱਚ ਖੜੇ ਹੋਏ ਹੋ, ਤੁਸੀਂ ਕਹਿੰਦੇ ਸਾਨੂੰ ਵੋਟਾਂ ਪਾ ਕੇ ਤੁਸੀਂ ਸਾਨੂੰ ਇੱਕ ਮੌਕਾ ਦਿਓ, ਅਸੀਂ ਤੁਹਾਡੇ ਸਾਰੇ ਰੋਗ ਕਸ਼ਟ ਦੁੱਖ ਦੂਰ ਕਰ ਦਿਆਂਗੇ, ਤੁਹਾਡੀਆਂ ਸਮੱਸਿਆਵਾਂ ਨੂੰ ਦੂਰ ਕਰ ਦਿਆਂਗੇ। ਕਦੀ ਇਹਨਾਂ ਲੋਕਾਂ ਨੇ ਉਹਨਾਂ ਲੀਡਰਾਂ ਨੂੰ ਪੁੱਛਿਆ ਕਿ ਭਾਈ ਤੁਹਾਡੇ ਤੋਂ ਕਿਹੜੀ ਕਿਤਾਬ ਤੁਸੀਂ ਪੜ੍ਹੀ ਹੈ, ਕਿ ਤੁਹਾਡੇ ਕੋਲ ਕਿਹੜੀ ਸਿਆਸਤ ਦੀ ਡਿਗਰੀ ਹੈ?
ਹਾਂ।
ਪਿੱਛੇ ਜਿਹੀ ਆ ਜਦੋਂ ਇੱਕ ਇਹਨਾਂ ਦੇ M L A Aam Aadmi Party ਵਾਲਿਆਂ ਨੇ ਕਿਹਾ ਕਿ ਮੈਂ ਡਾਕਟਰ ਆ ਤੇ ਮੈਂ ਦਸ ਬੜੇ ਬੰਦਿਆਂ ਨੂੰ ਜਵਾਬ ਦੇਣਾ ਵਾਜਬ ਨਹੀਂ ਸਮਝਦਾ, ਪਰ ਉਸੇ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਉਹ mla ਦੀਆਂ ਫਿਰ ਲੱਤਾਂ ਭਾਰ ਨਹੀਂ ਚੱਲੀਆਂ ਤੇ ਉਹ ਫਿਰ ਡਾਵਾਂਡੋਲ ਵੀ ਹੋ ਗਿਆ ਤੇ ਮਾਫੀ ਵੀ ਮੰਗਿਆ ਉਸ ਤੋਂ ਬਾਅਦ ਇੱਕ ਲਿਸਟ ਵਾਇਰਲ ਹੁੰਦੀ ਹੈ ਜੀ ਕਿ ਫਲਾਨਾ mla ਇੰਨਾ ਪੜ੍ਹਿਆ, ਫਲਾਨਾ ਮੰਤਰੀ ਇੰਨਾ ਪੜ੍ਹਿਆ।
ਜੀ। ਹੂੰ
ਠੀਕ ਹੈ, ਜਿੱਦਾਂ ਮੈਂ ਕਿਹਾ ਕਿ ਹੱਥ ਦੀਆਂ ਪੰਜ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਉਸੇ ਤਰ੍ਹਾਂ ਸਿਆਸਤ ਦੇ ਵਿੱਚ ਇਹ ਵੀ ਸਾਰੇ ਇੱਕੋ ਬਰਾਬਰ ਨਹੀਂ।
ਜੀ,
ਬਹੁਤ ਸਾਰੇ ਜਿਹੜੇ ਮੰਤਰੀ ਨੇ, ਐਮਐਲਏਸ ਨੇ, ਐਡਵੋਕੇਟ ਨੇ, ਡਾਕਟਰ ਨੇ, ਉੱਘੇ ਬਿਜ਼ਨਸਮੈਨ ਨੇ, ਪੜ੍ਹੇ ਲਿਖੇ ਨੇ ਜਿਹੜੇ, ਹੈ ਨਾ ਜੀ ਤਾਂ ਇਸੇ ਤਰ੍ਹਾਂ ਕਈ ਨਿਰੇ ਅਨਪੜ੍ਹ ਨੇ ਜਿਹੜੇ ਪੰਜ ਪੰਜ ਪੜ੍ਹੇ ਹੋਏ ਆ, ਉਹਨਾਂ ਨੂੰ ਵੀ ਐਸਐਸਪੀ ਡੀਸੀ ਸਲੂਟ ਮਾਰਦੇ ਹੀ ਆ, ਐਸਐਚਓ ਉਹਨਾਂ ਨੂੰ ਸਲੂਟ ਮਾਰਦਾ ਨਹੀਂ, ਡੀਐਸਪੀ ਸਲੂਟ ਮਾਰਦਾ ਨਹੀਂ।
ਜੀ।
ਜੇਕਰ ਪੱਤਰਕਾਰ ਆਮ ਲੋਕਾਂ ਦੇ ਹਿੱਤ ਦੇ ਵਿੱਚ ਸਵਾਲ ਪੁੱਛਦਾ ਤਾਂ ਉਹ ਭਮੱਕੜਾਂ ਨੂੰ ਚੁੱਭਦਾ। ਉਦੋਂ ਇਹ ਕਹਿੰਦੇ ਜੀ ਡਿਗਰੀਆਂ, ਕਾਨੂੰਨ, ਦੇਖੋ ਜਿੱਥੇ ਕਹਿੰਦੇ ਕੋਰਟ ਦੇ ਵਿੱਚ ਜਾਣਾ ਪਏਗਾ ਤਾਂ ਸੰਵਿਧਾਨ ਨੇ, ਇਹ ਲੋਕਤੰਤਰ ਹੈ ਲੋਕਤੰਤਰ ਦਾ ਮਤਲਬ ਸਮਝਦੇ ਹੋ?
ਜੀ।
ਲੋਕਤੰਤਰ ਲੋਕਾਂ ਦਾ ਤੰਤਰ। ਅਸੀਂ ਆਪਣੀ ਮਰਜ਼ੀ ਦੇ ਨਾਲ ਬੋਲ ਸਕਦੇ ਹਾਂ, ਆਪਣੀ ਮਰਜ਼ੀ ਦੇ ਨਾਲ ਖਾ ਸਕਦੇ ਹਾਂ, ਆਪਣੀ ਮਰਜ਼ੀ ਦੇ ਨਾਲ ਪਾ ਸਕਦੇ ਹਾਂ, ਆਪਣੀ ਮਰਜ਼ੀ ਦੇ ਨਾਲ ਅਸੀਂ ਕਿਤੇ ਵੀ ਘੁੰਮਣ ਫਿਰਨ ਜਾ ਸਕਦੇ ਹਾਂ। ਤੇ ਇਸੇ ਤਰ੍ਹਾਂ ਸਾਨੂੰ ਫਰੀਡਮ ਆਫ ਸਪੀਚ ਵੀ ਹੈ ਇੱਕ, ਠੀਕ ਹੈ ਜੀ।
ਬਿਲਕੁਲ।
ਪਰ ਹਾਂ, ਸਾਨੂੰ ਕੁਝ ਮਰਿਆਦਾ ਦੇ ਵਿੱਚ ਰਹਿ ਕੇ ਬੋਲਣਾ, ਤੱਥਾਂ ਦੇ ਆਧਾਰ ਤੇ ਗੱਲ ਕਰਨੀ ਚਾਹੀਦੀ ਹੈ।
ਹਾਂ,
ਜੇ ਹੈਲੀਕਾਪਟਰ ਘੁੰਮਦਾ ਸੀ ਮੁੱਖ ਮੰਤਰੀ ਦਾ, ਪੱਤਰਕਾਰਾਂ ਨੇ ਸਵਾਲ ਚੱਕ ਲਏ, ਤਾਂ ਫਿਰ ਕੀ ਏਡੀ ਕਿਹੜੀ ਸੁਨਾਮੀ ਆ ਗਈ ਸੀਗੀ ਮੁੱਖ ਮੰਤਰੀ ਨੂੰ ਜਾਂ ਇਹਨੇ ਸਰਕਾਰ ਨੂੰ? ਖੰਡਨ ਕਰ ਦਿੰਦੇ, ਨਹੀਂ ਜੀ ਅਸੀਂ ਤਾਂ ਫਲਾਨੀ ਡਿਊਟੀ ਦੇ ਵਿੱਚ ਲਾਇਆ ਸੀਗਾ। ਹੁਣ ਜਦੋਂ ਹੜ੍ਹਾਂ ਵੇਲੇ ਮੁੱਖ ਮੰਤਰੀ ਦਾ ਹੈਲੀਕਾਪਟਰ ਮੁੱਖ ਮੰਤਰੀ ਨੇ ਸਪੁਰਦ ਕੀਤਾ ਤਾਂ ਉਦੋਂ ਸਿਫਤਾਂ ਨਹੀਂ ਕੀਤੀਆਂ ਲੋਕਾਂ ਨੇ?
ਬਿਲਕੁਲ
ਕੀਤੀਆਂ ਨਾ। ਤਾਂ ਇਸੇ ਤਰ੍ਹਾਂ ਮੈਂ ਕਿਹਾ ਨਾ, ਇਹ ਸੱਚਾਈ ਪਚਦੀ ਨਹੀਂ ਇਹਨਾਂ ਨੂੰ, ਝਾੜੂ ਵਾਲਿਆਂ ਨੂੰ, ਇਹਨਾਂ ਦੇ ਮੈਦੇ ਬਹੁਤ ਕਮਜ਼ੋਰ ਆ। ਹੁਣ ਤਾਂ ਮੈਨੂੰ ਲੱਗਦਾ ਦੂਜੇ ਤੀਜੇ ਐਪੀਸੋਡ ਦੇ ਵਿੱਚ ਮੈਂ ਕਹਿ ਚੁੱਕਿਆ। ਹੁਣ ਕੱਲ ਅਸੀਂ ਇਕੋ ਪਾਰਕ ਦਾ ਮੁੱਦਾ ਚੁੱਕਿਆ ਜੀ ਬਹੱਤਰ ਲੱਖ ਵਾਲੀ, ਅਨਿਕੇਤ ਜੀ ਮੇਰੇ ਨਾਲ ਉੱਥੇ ਸੀਗੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ, ਕਾਫੀ ਵਧੀਆ ਇਹਨਾਂ ਨੇ ਵੀ ਪ੍ਰੈਜੈਂਟੇਸ਼ਨ ਕੀਤੀ ਆ ਤੇ ਲੋਕਾਂ ਨੇ ਵੀ ਬਹੁਤ ਉਸ ਐਪੀਸੋਡ ਨੂੰ ਪਿਆਰ ਦਿੱਤਾ। ਕਮੈਂਟ ਪੜ੍ਹ ਲਿਆ ਕਰਨ, ਟਿੱਪਣੀਆਂ ਨਾ ਜਿਹੜੀਆਂ, ਮੈਨੂੰ ਲੱਗਦਾ ਲੀਡਰ ਆ ਜਿਹੜੇ ਸਿਆਸਤਦਾਨ ਨੇ, ਟਿੱਪਣੀਆਂ ਨਹੀਂ ਪ੍ਰੀਤ ਜੀ ਪੜ੍ਹਦੇ।
ਤਾਂ ਹਰ ਇੱਕ ਨੂੰ ਰਾਈਟ ਹੈ ਸੰਵਿਧਾਨ ਦੇ ਵਿੱਚ ਹਰ ਇੱਕ ਨੂੰ ਰਾਈਟ ਹੈ ਫਰੀਡਮ ਆਫ ਸਪੀਚ ਦਾ।
ਜੀ,
ਅਸੀਂ ਬੋਲ ਵੀ ਸਕਦੇ ਹਾਂ, ਅਸੀਂ ਆਪਣੇ ਇਹ ਜਿਹੜੇ ਮੁੱਦੇ ਆ, ਸਮਾਜਿਕ ਮੁੱਦੇ ਆ, ਉਹਨਾਂ ਨੂੰ ਅਸੀਂ ਉਜਾਗਰ ਵੀ ਕਰ ਸਕਦੇ ਹਾਂ।
ਜੀ ਚੇਤਨ, ਜਿਵੇਂ ਮੈਂ ਐਪੀਸੋਡ ਦੇ ਸ਼ੁਰੂਆਤ ਵਿੱਚ ਗੱਲ ਕੀਤੀ ਜਾਂ ਤੁਸੀਂ ਵੀ ਹੁਣੀ ਬੋਲਿਆ ਕਿ ਪੱਤਰਕਾਰਾਂ ਨੇ ਸਿਰਫ ਇੱਕ ਸਵਾਲ ਕੀਤਾ ਸੀ ਕਿ ਹੈਲੀਕਾਪਟਰ ਦੀ ਵਰਤੋਂ ਕੌਣ ਕਰ ਰਿਹਾ, ਜਦ ਕਿ ਆਮ ਆਮ ਲੋਕਾਂ ਨੂੰ ਸਵਾਲ ਕਰਨੇ ਇਹਨਾਂ ਨੇ ਸਿਖਾਏ ਸੀਗੇ। ਹੁਣ ਇਹ ਕਦੋਂ ਸਵਾਲਾਂ ਤੋਂ ਭੱਜਣ ਲੱਗੇ? ਕਿਉਂ ਚੁੱਪਦੇ ਇਹਨਾਂ ਨੂੰ? ਕਿ ਸੱਚ ਬੋਲਦੇ ਤਾਂ ਕਰਕੇ? ਜੇ ਤਾਂ ਇਹ ਕਹਿੰਦੇ ਭਗਵੰਤ ਮਾਨ ਜਿੰਦਾਬਾਦ ਸਾਰਾ ਕੁਝ, ਫੇਰ ਸਹੀ ਨੇ ਉਹ।
ਇਹ ਸਹੀ ਹੈ ਜੀ। ਇੱਕ ਮੁੱਖ ਮੰਤਰੀ ਸਾਹਿਬ ਦੀ ਲੋਕ ਸਭਾ ਦੀ ਵੀਡੀਓ ਵਾਇਰਲ ਹੋ ਰਹੀ ਹੈ ਬੜੀ ਤੇਜ਼ੀ ਦੇ ਨਾਲ, ਜਿਹਦੇ ਵਿੱਚ ਉਹ ਰੋਲਾ ਪਾ ਰਹੇ ਨੇ ਮੁੱਖ ਮੰਤਰੀ bhagwant maan, ਸਪੀਕਰ ਸਾਹਿਬ ਇਹ ਉਲੰਘਣਾ ਹੈ ਮਾਨਨੀय ਸੁਪਰੀਮ ਕੋਰਟ ਕੇ ਆਦੇਸ਼ੋਂ ਕੀ।
ਅੱਛਾ ਜੀ,
ਸੁਪਰੀਮ ਕੋਰਟ ਕਾ ਕਹਿਣਾ ਹੈ ਕਿ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਹੋਈ ਹੈ ਕਿ ਫੇਸਬੁੱਕ ਤੇ ਬੋਲਣਾ ਕੋਈ ਕ੍ਰਾਈਮ ਨਹੀਂ ਆ। ਤੁਸੀਂ ਵੀ ਸ਼ਾਇਦ ਉਹ ਵੀਡੀਓ ਦੇਖੀ ਹੋਵੇ, ਯਾਨੀ ਕਿ ਜਿਹਨੇ ਵੀ ਉਹ ਦੇਖੀ ਹੋਣੀ ਆ ਉਹ ਵੀਡੀਓ। ਤਾਂ ਉਹ ਫਿਰ ਮਤਲਬ ਕਿ ਆਪਣੀ ਵਾਰੀ ਗੱਲਾਂ ਕੁਝ ਹੋਰ ਹੈ, ਜਦੋਂ ਤਾਂ ਤੁਸੀਂ ਵਿਰੋਧੀ ਧਿਰ ਦੇ ਵਿੱਚੋਂ ਉਦੋਂ ਤੁਸੀਂ ਬਹੁਤ ਹਮਦਰਦ, ਤੁਹਾਨੂੰ ਫਿਕਰ ਆ ਪੂਰੇ ਸਮਾਜ ਦਾ, ਪੂਰੇ ਤੰਤਰ ਦਾ, ਪੂਰੇ ਸੂਬੇ ਦਾ, ਪੂਰੇ ਮੁਲਕ ਦਾ। ਜਦੋਂ ਤੁਹਾਨੂੰ ਕੁਰਸੀ ਮਿਲਦੀ ਹੈ ਤਾਂ ਜਦੋਂ ਸਾਡੇ ਵਰਗੇ ਪੱਤਰਕਾਰ ਸਵਾਲ ਚੱਕਦੇ ਨੇ ਤਾਂ ਫਿਰ ਬਦਲੇ ਦੇ ਵਿੱਚ ਸਾਨੂੰ F I I F I R ਮਿਲਦੀਆਂ ਨੇ, ਮਾਮਲੇ ਮਿਲਦੇ ਨੇ, ਧਮਕੀਆਂ ਮਿਲਦੀਆਂ ਨੇ, ਇਸ ਤਰ੍ਹਾਂ ਦੇ ਵਰਤਾਰੇ ਜਿਹੜੇ ਉਹ ਸਾਡੇ ਨਾਲ ਹੁੰਦੇ ਨੇ। ਮਤਲਬ ਕਿ ਆਪ ਹੀ ਸਵਾਲ ਕਰਨੇ ਸਿਖਾ ਕੇ ਤਾਂ ਆਪ ਹੀ ਹੁਣੇ ਭੱਜਦੇ ਆ। ਇਹਨਾਂ ਦੇ ਜਿਹੜੇ ਵਲੰਟੀਅਰ ਆ, ਮੈਂ ਨਵਜੋਤ ਮਹਿਤਾ ਦੀ ਐਗਜ਼ਾਮਪਲ ਦਿਆਂਗਾ, ਚੱਬੇਵਾਲ ਦਾ ਮੁੰਡਾ ਨੌਜਵਾਨ ਰਹਿਣ ਵਾਲਾ, ਉਹਨੇ ਇੰਨੀ ਕੁ ਜ਼ਿਆਦਾ ਦੁਸ਼ਮਣੀ ਪਾ ਲਈ ਭਗਵੰਤ ਮਾਨ ਪਿੱਛੇ ਲੱਗ ਕੇ। ਚਲੋ ਇਹ ਤਾਂ ਨਹੀਂ ਕਿ ਭਗਵੰਤ ਮਾਨ ਨੇ ਕਿਹਾ ਕਿ ਭਾਈ ਤੂੰ ਦੁਸ਼ਮਣੀ ਪਾ ਲਾ, ਅਗਲੇ 'ਚ ਜੋਸ਼ ਸੀ, ਜਨੂਨ ਸੀ ਭਗਵੰਤ ਮਾਨ ਦੀ ਵਿਚਾਰਧਾਰਾ ਨੂੰ ਲੈ ਕੇ ਕਿ ਯਾਰ ਉਹ ਸੱਚਾ ਹਮਦਰਦੀ ਆ ਪੰਜਾਬ ਦਾ।
ਜੀ।
ਮੁੜ ਕੇ ਹਾਲਾਤ ਕੀ ਹੋਏ? ਤਿੰਨ ਚਾਰ ਇੰਟਰਵਿਊ ਸਾਡੇ ਨਾਲ ਹੋ ਗਏ, ਉਹ ਕਹਿੰਦੇ ਯਾਰ ਉਹ ਭਗਵੰਤ ਮਾਨ ਹੈ ਹੀ ਨਹੀਂ ਉਹ ਵਾਲਾ, ਇਹ ਤਾਂ ਦਿੱਲੀ ਵਾਲਿਆਂ ਦੀ ਝੋਲੀ ਦੇ ਵਿੱਚ ਪਿਆ ਹੋਇਆ ਕਹਿੰਦੇ ਇਸ ਤਰ੍ਹਾਂ ਦੇ ਇਹਨਾਂ ਦੇ ਹਾਲਾਤ ਨੇ ਜੀ।
ਜੀ। ਚੇਤਨ ਜੀ, ਹੁਣ ਇਹਨਾਂ ਤੇ ਇੱਕ ਸਵਾਲ ਕੀਤਾ ਸੀ ਪੱਤਰਕਾਰਾਂ ਨੇ ਇਕੱਠੇ ਹੋ ਕੇ, ਇਹਨਾਂ ਨੇ ਐਫ ਆਈ ਆਰ ਦਰਜ ਕਰ ਲਈ। ਸੱਤਾ ਤੋਂ ਆਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਸੀਗੇ, ਵਾਅਦਾ ਸ਼ਾਇਦ ਕੋਈ ਪੂਰਾ ਵੀ ਨਹੀਂ ਹੋਇਆ। ਜੇ ਹੁਣ ਉਹੀ ਲੋਕ ਸਵਾਲ ਕਰਨਗੇ ਕਿ ਉਹਨਾਂ ਦੇ ਵੀ ਪਰਚੇ ਦਰਜ ਕਰਾਉਣਗੇ ਕਿ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਕਿੱਥੇ ਆ? ਇਹਨਾਂ ਨੇ ਗੱਲ ਕੀਤੀ ਸੀ ਕਿ ਅਸੀਂ ਛੇ ਮਹੀਨੇ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ, ਰਿਸ਼ਵਤਖੋਰੀ ਬੰਦ ਕਰ ਲਾਂਗੇ। ਸਭ ਤੋਂ ਵੱਡਾ ਇੱਕ ਇਹਨਾਂ ਨੇ ਗੱਲ ਕੀਤੀ ਸੀਗੀ ਕਿ ਮੈਂ ਆਪਣੀ ਮਾਤਾ ਦੀ ਸਹੁੰ ਖਾਨਾ ਕਿ ਮੈਂ ਦਾਰੂ ਛੱਡ ਦੂੰਗਾ, ਸੀਐਮ ਭਗਵੰਤ ਮਾਨ ਕਹਿੰਦੇ। ਹੁਣ ਕਈ ਵਾਰੀ ਪ੍ਰੈਸ ਮੋਹਰੇ, media ਮੋਹਰੇ ਹੁੰਦੇ, ਕੀ ਗੱਲ ਲੋਕਾਂ ਨੂੰ ਪਤਾ ਨਹੀਂ ਲੱਗਦਾ? ਫਿਰ ਇਹਨਾਂ ਸਵਾਲਾਂ ਦਾ ਜਵਾਬ ਕੌਣ ਦਊਗਾ?
ਦੋਸ਼ ਤੇ ਜੀ ਇੱਥੇ ਮੈਂ ਤੁਹਾਨੂੰ ਇਹ ਕਹਾਂਗਾ, ਇਹ ਇਹ ਵੀ ਗੱਲ ਹੁਣ ਫੜ ਲੈਣ, ਦੇਖੋ ਜੇ ਪ੍ਰੀਤ ਨੇ ਕਹਿਤਾ, ਚੇਤਨ ਨੇ ਇਹ ਗੱਲ ਕਹਿਤੀ, ਦੋਸ਼ ਲੱਗਦੇ ਨੇ ਵਿਰੋਧੀ ਧਿਰਾਂ ਮਖੌਲ ਉਡਾਉਂਦੀਆਂ ਨੇ।
ਹੂੰ ਜੀ,
ਆ ਦੇਖ ਲਓ ਜੀ ਮਾਨ ਸਾਹਿਬ, ਹਾਲੇ ਭਗਵੰਤ ਮਾਨ ਸਾਹਿਬ ਦਾ ਹਾਲ ਦੇਖ ਲਓ, ਮੁੱਖ ਮੰਤਰੀ ਦਾ ਹਾਲ ਦੇਖ ਲਓ, ਆਮ ਲੋਕ ਵੀ ਟਿੱਪਣੀਆਂ ਕਰਦੇ ਨੇ।
ਹੂੰ
ਮਤਲਬ ਕਿ ਉਹੀ ਹੈ ਨਾ, ਆਪਣੀ ਵਾਰੀ ਕੁਝ ਹੋਰ ਹੈ ਤੇ ਦੂਜਿਆਂ ਵਾਰੀ ਕੁਝ ਹੋਰ ਹੈ। ਤੁਹਾਨੂੰ ਮੈਂ ਹੁਣ ਇੱਕ ਗੱਲ ਕਹਾਂਗਾ ਹੁਣ arvind kejriwal ਤੇ ਐਫ ਆਈ ਆਰ ਹੋਈ ਆ, ਇਹ ਪੰਜਾਬ ਦੇ ਵਿੱਚੋਂ ਕਿਸੇ ਵੀ ਇਨਕਲਾਬੀ ਨੇ ਰੋਲਾ ਨਹੀਂ ਪਾਇਆ।
ਜੀ, ਹਾਂਜੀ, ਹਾਂ, ਜੀ।
ਤੁਹਾਨੂੰ ਪਤਾ ਇਸ ਗੱਲ ਦਾ? arvind kejriwal ਤੇ ਦਿੱਲੀ ਦੇ ਵਿੱਚ ਐਫ ਆਈ ਆਰ ਕਿਉਂ ਲਾਂਚ ਹੋਈ ਹੈ?
ਜੀ।
ਪਿੱਛੇ ਜੀ ਇਹਨਾਂ ਨੇ ਇੱਕ ਫੇਸਬੁੱਕ ਤੇ ਪੋਸਟ ਸ਼ੇਅਰ ਕੀਤੀ, ਮੈਂ ਵੀ ਅੱਜ ਦੇਖੀ, ਕਹਿੰਦੇ ਦਿੱਲੀ ਕੇ ਅਧਿਆਪकों की जो ड्यूटी है ना वो कुत्तों की गिनती के लिए लगा दी गई है।
ਹੂੰ
क्या दिल्ली के अध्यापक अब कुत्तों की गिनती करेंगे या बच्चों को पढ़ाई करवाएंगे?
ਅੱਛਾ ਜੀ, ਪੜ੍ਹਾਈ ਕਰਾਂਗੇ ਜੀ।
ਹੁਣ ਜਿਹੜਾ ਦਿੱਲੀ ਡਿਪਾਰਟ ਦਿੱਲੀ ਐਜੂਕੇਸ਼ਨ ਡਿਪਾਰਟਮੈਂਟ ਹੈ, ਜਿਹੜੇ ਉਹਨਾਂ ਦੇ ਡਾਇਰੈਕਟਰ ਨੇ, ਉਹ ਕਹਿੰਦੇ ਬਿਲਕੁਲ ਗੁੰਮਰਾਹ ਕੁਨ ਬਿਆਨ ਦਿੱਤਾ ਗਿਆ, ਗਲਤ ਕੀਤਾ ਗਿਆ।
ਹੂੰ ਜੀ ਹੂੰ
ਅਗਲਿਆਂ ਨੇ ਵੀ ਬੀਐਨਐਸ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਇਹਨਾਂ ਦੇ ਸੁਪਰੀਮੋ ਤੋਂ ਪਰਚਾ ਦੇ ਦਿੱਤਾ।
ਹਾਂ ਹਾਂ ਕੋਈ ਵੀ ਨਹੀਂ ਹਜੇ ਤੱਕ ਤਾਂ।
ਕੋਈ ਕੁਸਕਿਆ ਭਮੱਕੜ, ਕੋਈ ਭੇਡ ਕੁਸਕੀ, ਕੋਈ ਵੀ ਨਹੀਂ।
ਹੂੰ
ਕਿਉਂ? ਆਪ ਹੀ ਦੋ ਦਿਨ ਚਾਰ ਦਿਨ ਪਹਿਲਾਂ ਵੀ ਉਹੀ ਕੰਮ ਕੀਤਾ।
ਉਹੀ ਕੰਮ ਕੀਤਾ।
ਜੇ ਹੁਣ ਮਤਲਬ ਕਿ ਆਪਣੀ ਵਾਰੀ ਜਦੋਂ ਇਹਨਾਂ ਤੇ ਪਰਚਾ ਪੈ ਜਾਵੇ ਤਾਂ arvind kejriwal ਬਹੁਤ ਵੱਡੇ ਇਨਕਲਾਬੀ ਹੈ, ਉਹ ਬਹੁਤ ਜ਼ਿਆਦਾ ਦੇਸ਼ ਕੇ ਬਾਰੇ ਮੇਂ ਸੋਚਤੇ ਹੈ, ਮੋਦੀ ਉਨਕੋ ਦਬਾਨਾ ਚਾਹਤਾ ਹੈ।
ਹਾਂ ਹੂੰ ਹੂੰ ਜੀ
ਆਮ ਯਾਰ ਤੁਸੀਂ ਆਮ ਲੋਕਾਂ ਨੂੰ ਦਬਾਈ ਜਾਂਦੇ। ਜਿਨ੍ਹਾਂ ਚੈਨਲਾਂ ਨੇ ਤੁਹਾਡੀ ਸਪੋਰਟ ਕੀਤੀ ਸੀਗੀ, ਮੈਂ ਖੁਦ ਇੰਟਰਵਿਊਆਂ ਦੇ ਵਿੱਚ ਕਈ ਵਾਰ ਮੰਨਿਆ, ਮੈਂ aam adami party ਦੀ ਖੁੱਲ੍ਹ ਕੇ ਸਪੋਰਟ ਕੀਤੀ ਸੀਗੀ, ਠੀਕ ਹੈ ਨਾ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਲੋਭ ਤੋਂ।
ਹੂੰ ਹਾਂ ਹਾਂ ਜੀ ਬਿਲਕੁਲ। ਹੂੰ ਹੂੰ
ਅਸੀਂ ਕਿਹੜਾ ਇਹਨਾਂ ਨੂੰ ਕਿਹਾ ਸੀਗਾ ਕਿ ਭਾਈ ਸਾਨੂੰ ਬਾਅਦ ਵਿੱਚ ਤੁਸੀਂ ਇਹ ਡਾਇਰੈਕਟਰ ਲਾ ਦਿਓ ਕਿਸੇ ਦਾ, ਜਾਂ ਕਿ ਸਾਨੂੰ ਕੋਈ ਚੇਅਰਮੈਨ ਕੀ ਦੇ ਦਿਓ, ਸਾਨੂੰ ਕੁਝ ਕਰ ਦਿਓ, ਸਾਡੇ ਨਾਲ ਫੈਕਟਰੀ ਕਰ ਦਿਓ, ਇੱਕ ਸਿਰਫ punjab ਦੇ ਹਮਾਇਤੀ ਹੋਣ ਦੇ ਨਾਤੇ।
ਹੂੰ ਹੂੰ ਜੀ
ਪਰ ਸਾਨੂੰ ਨਹੀਂ ਪਤਾ ਸੀਗਾ ਕਿ ਇਹ ਪਹਿਲਿਆਂ ਤੋਂ ਵੀ ਇੰਨੇ ਨਿਕੰਮੇ ਨਿਕਲਨੇ ਆ।
ਹੂੰ ਜੀ। ਚੇਤਨ ਜੀ, ਮੇਰਾ ਆਖਰੀ ਸਵਾਲ ਹੈ, ਜੇ ਲੋਕ ਕਹਿੰਦੇ ਨੇ ਕਿ ਇਹ ਯੂਟਿਊਬਰ ਨੇ, ਕੋਈ ਪੱਤਰਕਾਰ ਨਹੀਂ ਹੈਗੇ, ਬਲੌਗਰ ਨਹੀਂ ਹੈਗੇ, ਸੱਚ ਬੋਲਣ ਲਈ ਕੋਈ ਸਰਟੀਫਿਕੇਟ ਦੀ ਲੋੜ ਹੈਗੀ ਕਿ ਨਹੀਂ?
ਦੇਖੋ, ਮੈਂ ਤਾਂ ਸ਼ੁਰੂਆਤ ਦੇ ਵਿੱਚ ਦੱਸ ਕੇ ਹਟਿਆ ਜੀ, ਲੋਕਤੰਤਰ ਹੈ, ਆਪਣੀ ਮਰਜ਼ੀ ਦੇ ਨਾਲ ਬੋਲ ਸਕਦੇ ਆ, ਖਾ ਪੀ ਸਕਦੇ ਆ, ਘੁੰਮ ਫਿਰ ਸਕਦੇ ਆ, ਜੋ ਮਰਜ਼ੀ ਕਰੀਏ, ਮਰਿਆਦਾ ਦੇ ਵਿੱਚ ਰਹਿ ਕੇ ਅਸੀਂ ਹਰ ਇੱਕ ਕੰਮ ਨੂੰ ਕਰ ਸਕਦੇ ਆ, ਠੀਕ ਹੈ ਨਾ ਜੀ।
ਹਾਂ ਹੂੰ ਹੂੰ ਜੀ ਹੂੰ ਜੀ
ਇਹ ਗੱਲਾਂ ਇਹ ਜੋ ਮਰਜ਼ੀ ਬਣਾਈ ਜਾਣ ਜੀ, ਅਸੀਂ ਬਹੁਤ ਇਦਾਂ ਉਦਾਂ, ਪਰ ਇਹ ਲੋਕਤੰਤਰ ਹੈ, ਡੈਮੋਕ੍ਰੇਸੀ ਆ, ਇਹ ਤਾਂ ਫਿਰ ਡਿਕਟੇਟਰਸ਼ਿਪ ਆ ਜਿੱਦਾਂ ਇਹ ਪਰਚੇ ਦਰਜ ਕਰੀ ਜਾਂਦੇ, ਇਹ ਤਾਂ ਤਾਨਾਸ਼ਾਹੀ ਆ ਜਿਹੜੀ ਇਹ ਕਹਿੰਦੇ ਕਿ ਕੇਂਦਰ ਦੀ ਸਰਕਾਰ ਕਰਦੀ ਆ, ਇਹ ਆ ਉਹ ਫਲਾਨਾ ਧਮਕਾਨਾ।
ਹੂੰ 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 ਜੀ
ਜਦੋਂ ਕਿਸਾਨੀ ਅੰਦੋਲਨ ਹੋਇਆ ਤਾਂ ਉਦੋਂ media ਬੋਲਿਆ ਨਹੀਂ, ਸਭ ਤੋਂ ਵੱਧ punjab ਦਾ media ਬੋਲਿਆ।
ਬਿਲਕੁਲ। ਹੂੰ
ਤਾਂ ਹੁਣ ਮਨਰੇਗਾ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਆ, ਕੀ ਗੱਲ ਅਸੀਂ ਉਹਨੂੰ ਕਵਰ ਨਹੀਂ ਕਰਦੇ?
ਹੂੰ ਜੀ ਹੂੰ
ਸਾਰਾ ਕੁਝ ਕਰਦੇ ਆ। ਹੁਣ ਫਿਰ ਕਾਂਗਰਸ ਨੇ ਧਰਨਿਆਂ ਤੇ ਆਣਾ ਵਾ, ਜਿਹੜੇ ਮਨਰੇਗਾ ਵਰਕਰ ਆ ਮੇਰੇ ਸੁਣਨ ਚ ਆਇਆ ਉਹ ਵੀ ਸੜਕਾਂ ਤੇ ਉਤਰਨਗੇ ਜਲਦ, ਅਸੀਂ ਉਹਨਾਂ ਨੂੰ ਕਿਉਂ ਨਹੀਂ ਕਵਰ ਕਰਾਂਗੇ?
ਸੜਕ ਉਤਰ ਗਈ ਜੀ ਜੀ ਹੂੰ
ਅਸੀਂ ਜ਼ਰੂਰ ਉਹਨਾਂ ਨੂੰ ਕਵਰ ਕਰਾਂਗੇ। ਅਸੀਂ ਕਿਸੇ ਪਾਰਟੀ ਦਾ ਹਮਾਇਤੀ ਨਹੀਂ, ਕਿਸੇ ਦੇ ਵਿਰੋਧੀ ਨਹੀਂ।
ਹੂੰ
ਹਾਂ, ਸੱਚ ਦਿਖਾਉਣਾ ਸਾਡੀ ਜਿਹੜੀ ਉਹ ਜ਼ਿੰਮੇਵਾਰੀ ਆ, ਤਾਂ ਉਸ ਤੋਂ ਅਸੀਂ ਕਦੇ ਪਿੱਛੇ ਨਹੀਂ ਹਟਣਾ ਜੀ।
ਜੀ ਬਹੁਤ ਬਹੁਤ ਧੰਨਵਾਦ ਚੇਤਨ ਜੀ।
ਧੰਨਵਾਦ ਪ੍ਰੀਤ ਜੀ।
ਜੀ ਸੋ ਇਹ ਸਨ ਮੇਰੇ ਨਾਲ chetan kashyap, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ। ਅਸੀਂ ਬਹੁਤ ਜਲਦ ਇੱਕ ਨਵੇਂ ਵਿਸ਼ੇ ਦੇ ਉੱਪਰ ਇੱਕ ਨਵਾਂ ਐਪੀਸੋਡ ਲੈ ਕੇ ਤੁਹਾਡੇ ਕਚਹਿਰੀ ਮੂਹਰੇ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ ਆਪਣੇ preet grewal ਨੂੰ ਦਿਓ ਇਜਾਜ਼ਤ। ਧੰਨਵਾਦ ਜੀ।